ਛੱਡ ਦੇ।
ਨਹੀਂ, ਉਹਦਾ ਨਾਂ ਹੋਰ ਹੈ ਕੁਛ।
ਹੋਰ ਆ ਜੀ, ਹੋਰ ਆ ਸਰ।
ਨਹੀਂ ਨਹੀਂ, ਮੰਨਾ ਹੀ ਹੈ, ਮੰਨਾ ਜੀ। ਇਹ ਮੰਨਾ ਸੀ ਜਿਹੜਾ ਇਹ ਲੜਾਈ ਲੜਾਈ ਝਗੜਾ ਕਰਦਾ, ਮੰਨਾ ਸੀਗਾ, ਪਤਾ ਲੱਗਿਆ।
ਮੰਨਣਾ ਨਹੀਂ ਸਾਲ ਨੀਟਾ ਬਿੰਦਰ ਪਤਾ ਨਹੀਂ।
ਹੈ ਜਾਂ ਕੁਛ ਹੀ ਹੈ ਜੀ।
ਅੰਦਰ ਪੱਟ ਲਈ ਜਾਂ ਲਿਆ ਤੂੰ ਜਾਇਆ, ਤੂੰ ਜਾਣਦਾ ਲੇਡੀ ਨੂੰ ਜਾਣਦਾ ਉਹਨੇ ਤਾਂ ਚਾਰ ਸਾਲ ਚ ਹੀ ਬਣਾ
ਉਹ ਨਾਲ ਦੇ ਘਰ 'ਚ ਨਾ ਹੋਵੇ। ਨਹੀਂ, ਉਹ ਕਹਿੰਦਾ ਮੋਟਰਸਾਈਕਲ ਚੜ੍ਹ ਕੇ ਗਈ ਆ।
ਯਾਰ, ਦੇਖ ਕੇ ਆ ਯਾਰ ਤੂੰ, ਯਾਰ ਦੇਖ ਕੇ ਆਓ ਆ ਗੁਆਂਢੀ ਦੇ ਘਰ ਜਾ ਕੇ ਆ, ਉਹ ਦੇਖੋ ਵਾਲਾ।
ਜਾਓ ਦੇਖ ਲਓ, ਜਾਓ ਲੇਡੀ ਕਾਂਸਟੇਬਲ। ਇੱਧਰ ਲੈ ਰਸੋਈ ਚ।
ਐਸਪੀ ਰੈਂਕ ਹੈ ਸਾਡਾ।
ਉੱਥੋਂ ਵੀ ਬਠਿੰਡੇ ਮੈਂ ਕਰਕੇ ਆਇਆ, ਉੱਥੇ ਸਟੇਸ਼ਨ 'ਤੇ ਸੀ ਨਰਿੰਦਰ ਸਰ ਸੀ, ਸਾਰੀ ਪੁਲਿਸ ਵਾਹਵਾ ਸੀ।
ਆ ਮੰਜੇ ਮੰਜੇ ਦੋਨੋਂ, ਹਾਂ ਦੇਖ ਲੈ, ਦੇਖ ਲਓ।
ਕੀ ਹੈਡਿੰਗ ਬਣਾਏਗਾ ਸਵੇਰੇ?
ਚਾਬੀ ਦੇਖੋ ਪਿੱਛੇ ਨਹੀਂ ਉਹਦੀ।
ਪੱਟ ਦੇ ਪੱਟਣ ਨੂੰ ਕੀ ਆ।
ਨਾ ਨਾ ਨਾ, ਪੱਟਾ ਫਾਲਤੂ ਬੈਠਣਾ।
ਬਸ ਠੀਕ ਹੈ ਜੀ।
ਸਭ ਤੋਂ ਪਤਾ ਮੈਂ ਚਰਨ ਨੂੰ ਤੈਨੂੰ ਪਹਿਲਾਂ ਨਾਲ ਲਿਆ ਵੀ ਚਰਨੇ ਨਹੀਂ ਇਹ ਤਾਂ ਡੌਗ ਸਕਾਟ ਨੇ ਲੇਟ ਕਰਦੇ ਵੀ ਡੌਗ ਸਕਾਟ ਨਾਲ ਲੈ ਕੇ ਆਓ ਜੀ।
ਅਮਨਦੀਪ ਕਿਹਦੇ ਨਾਲ, ਡਿਪਟੀ ਸਾਹਿਬ ਨਾਲ?
ਉਹ ਨਹੀਂ ਮਿਲਿਆ ਚਲੋ।
ਹੂੰ।
ਕਿਹੜਾ ਆ ਬਿੱਟਾਂ ਨਹੀਂ ਬਣਾਉਂਦੇ? ਆ ਦੇਖੋ, ਆ ਦੇਖੋ ਜੀ,
ਅੱਛਾ।
ਪੱਤੀਆਂ ਤਾਂ ਉਹ ਮਿਲ ਗਏ ਜਿਹੜੇ ਬਣਾਉਂਦੇ ਆ ਨਾ, ਜਿਹੜੀਆਂ ਬਣਾਉਂਦੇ ਹੈਗੇ ਆ। ਆਹ ਜਿਵੇਂ ਆਹ ਚੀਜ਼ ਹੈ। ਕਿੱਧਰ ਗਿਆ ਉਹ ਹਰਿੰਦਰ? ਆ ਨਹੀਂ ਉਹਨੇ ਜਿਹੜੀਆਂ ਪੁੜੀਆਂ ਬਣਾਉਣ ਵਾਲਾ ਨਾ।
ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਖ ਜੀ ਦੇ ਹੁਕਮਾਂ ਦੇ ਅਨੁਸਾਰ ਨਸ਼ੇ ਨੂੰ ਠੱਲ੍ਹ ਪਾਉਣ ਲਈ ਜਿਹੜਾ ਹੈਗਾ ਇਹ ਕਾਸੋ ਆਪਰੇਸ਼ਨ ਜਿਹੜੇ ਹੈਗੇ ਆ ਹੁਣ ਕੀਤੇ ਜਾ ਰਹੇ ਹੈਗੇ ਆ। ਇਹ ਐਸਐਸਪੀ ਸਾਹਿਬ ਦਾ ਤੇ ਡੀਜੀਪੀ ਸਾਹਿਬ ਦਾ ਹੁਕਮ ਹੈ, ਸਖਤ ਹੁਕਮ ਹੈਗਾ ਵੀ ਇਹਨੂੰ ਲਗਾਤਾਰਤਾ ਦੇ ਵਿੱਚ ਜਿਹੜੇ ਹੈਗੇ ਆ ਇਹੋ ਜਿਹੇ ਕਾਸੋ ਆਪਰੇਸ਼ਨ ਕੀਤੇ ਜਾਣ। ਜਿਹੜੇ ਬਦਨਾਮ ਸਮਗਲਰ ਹੈਗੇ ਆ ਜਾਂ ਜਿਨ੍ਹਾਂ ਤੇ ਐਫ ਆਈ ਆਰ ਲੌਜ ਹੈਗੀਆਂ ਜਾਂ ਜਿਹੜੇ ਪ੍ਰੈਜ਼ੈਂਟਲੀ ਤੌਰ ਤੇ ਐਕਚੁਅਲ ਤੌਰ ਤੇ ਜਿਹੜੇ ਹੈਗੇ ਆ ਨਸ਼ਾ ਵੇਚ ਰਹੇ ਹੈ, ਉਹਨਾਂ ਦਾ ਪਤਾ ਕਰਕੇ ਉਹਨਾਂ ਦੀਆਂ ਲਿਸਟਾਂ ਬਣਾਈਆਂ ਜਾਣ, ਉਹਨਾਂ ਨੂੰ ਪੁਆਇੰਟ ਆਊਟ ਕੀਤਾ ਜਾਵੇ, ਉਹਨਾਂ ਤੇ ਕਾਸੋ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਉਹਨਾਂ ਤੇ ਰੇਡਾਂ ਕੀਤੀਆਂ ਜਾਣ ਤੇ ਉਹਨਾਂ ਨੂੰ ਜਿਹੜਾ ਹੈਗਾ ਸਰਚ ਕੀਤੀ ਜਾਵੇ ਜਿਹੜੀ ਹੈਗੀ ਆ। ਤੇ ਉਸੇ ਦੇ ਅਧੀਨ ਜਿਹੜੀ ਹੈਗੀ ਆ ਅੱਜ ਅਸੀਂ ਪਿੰਡ ਭਾਗੀ ਬਾਂਦਰ ਜਿਹੜਾ ਸਾਡਾ ਇੱਕ ਹੌਟ ਸਪੌਟ ਹੈ, ਇਹਦੇ ਤੇ ਅਸੀਂ ਜਿਹੜਾ ਹੈਗਾ ਵੱਖ-ਵੱਖ ਘਰਾਂ ਤੇ ਜਿਹੜੀ ਹੈਗੀ ਆ ਰੇਡ ਕੀਤੀ ਹੈ ਤੇ ਉੱਥੇ ਸਰਚ ਕੀਤੀ ਹੈਗੀ ਹੈ। ਤੇ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਅੱਗੇ ਵੀ ਜਿਹੜਾ ਹੈਗਾ ਇਸ ਤਰ੍ਹਾਂ ਦੇ ਕਾਸੋ ਆਪਰੇਸ਼ਨ ਜਿਹੜੇ ਹੈਗੇ ਆ ਉਹ ਜਾਰੀ ਰੱਖਾਂਗੇ ਤੇ ਨਸ਼ੇ ਨੂੰ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ, ਡੀਜੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਤੇ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਖ ਜੀ ਦੇ ਹੁਕਮਾਂ ਦੇ ਅਨੁਸਾਰ ਕਾਰਵਾਈ ਕਰਦੇ ਹੋਏ ਇਹਨੂੰ ਜੜ੍ਹ ਤੋਂ ਪੱਟਾਂਗੇ।
ਸਰ, ਕੋਈ ਅਰੈਸਟ ਕੀਤਾ ਕਿਸੇ ਨੂੰ, ਅ, ਕੋਈ ਵਹੀਕਲ ਫੜਿਆ ਜਾਂ ਕੁਛ ਇਸ ਤਰ੍ਹਾਂ ਦਾ?
ਇਹਦੇ ਵਿੱਚ ਕੁਛ ਕੁ ਬੰਦੇ ਜਿਹੜੇ ਹੈਗੇ ਆ ਰਾਉਂਡ ਅਪ ਕੀਤੇ ਹੈਗੇ ਆ, ਬਾਕੀ ਉਹਨਾਂ ਤੇ ਅਸੀਂ ਵਹੀਕਲ ਵੀ ਕੁਛ ਕੁ ਲਏ ਹੈਗੇ ਆ ਕਬਜ਼ੇ 'ਚ ਤੇ ਉਹ ਵੈਰੀਫਾਈ ਕਰਕੇ ਉਹਨਾਂ ਦੇ ਡਾਕੂਮੈਂਟਸ ਤੇ ਹੋਰ ਜਿਹੜੇ ਉਹ ਬੰਦਿਆਂ ਬਾਰੇ ਵੈਰੀਫਾਈ ਕਰਕੇ ਜਿਹੜਾ ਹੈਗਾ ਉਹ ਅੱਗੇ ਜਿਹੜੀ ਹੈਗੀ ਹੈ ਇਹਦੀ ਕਾਰਵਾਈ ਜਿਹੜੀ ਹੈਗੀ ਆ ਅਮਲ ਵਿੱਚ ਲਿਆਵਾਂਗੇ। ਇਹ ਕਾਸੋ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਦੋ ਸਵਾ ਦੋ ਸੌ ਦੇ ਕਰੀਬ ਜਿਹੜੀ ਹੈਗੀ ਹੈ ਫੋਰਸ ਜਿਹੜੀ ਹੈਗੀ ਆ ਉਹ ਲਗਾਈ ਗਈ ਸੀਗੀ। ਇਹਦੇ 'ਚ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਸ਼੍ਰੀ ਗੁਰਮੀਤ ਸਿੰਘ ਬਠਿੰਡਾ ਦੇ ਹੈਗੇ ਆ ਤੇ ਇੱਕ ਦੋ ਡੀਐਸਪੀ ਅਸੀਂ ਤੇ ਬਾਕੀ ਜਿਹੜੀ ਹੈਗੀ ਹੈ SHO Talwandi, SHO Rama, sub division Maur ਤੇ ਸਬ ਡਿਵੀਜ਼ਨ ਰਾਮਪੁਰਾ ਫੂਲ ਦੀ ਸਾਰੀ ਜਿਹੜੀ ਫੋਰਸ ਹੈਗੀ ਆ ਉਹਦੇ ਰਾਹੀਂ ਇਹ ਆਪਰੇਸ਼ਨ ਜਿਹੜਾ ਹੈਗਾ ਅਮਲ ਵਿੱਚ ਲਿਆਂਦਾ ਗਿਆ। ਇਹਦੇ ਵਿੱਚ ਪਿੰਡ ਭਾਗੀ ਬੰਦਰ ਦੇ ਸਾਰੇ ਜਿਹੜੇ ਰਸਤੇ ਜਿਹੜੇ ਹੈਗੇ ਆ ਉਹ ਨਾਕਿਆਂ ਦੁਆਰਾ ਪਹਿਲਾਂ ਕਵਰ ਕੀਤੇ ਗਏ ਸੀਗੇ ਤੇ ਇਹਨੂੰ ਸਾਰੇ ਏਰੀਏ ਨੂੰ ਸੀਲ ਕਰਕੇ ਫਿਰ ਅੱਗੇ ਜਿਹੜਾ ਹੈ ਸਰਚ ਆਪਰੇਸ਼ਨ ਇਹ ਲਿਆਂਦਾ ਗਿਆ ਸੀ ਕੰਮ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਸਰ?
ਲੋਕਾਂ ਨੂੰ ਅਪੀਲ ਮੈਂ ਇਹ ਕਰਨੀ ਚਾਹੁੰਦਾ ਹੈ ਵੀ ਆਪਾਂ ਜਿਹੜਾ ਹੈਗਾ ਨਸ਼ੇ ਦਾ ਜਿਹੜਾ ਹੈਗਾ ਨਸ਼ੇ ਨਾਂ ਦਾ ਇਹ ਕੋਹੜ ਜਿਹੜਾ ਵੱਢੀਏ। ਤੇ ਮੇਰੀ ਦੇਖੋ ਇਹ ਜੋ ਮੇਰੀ ਆਬਜ਼ਰਵੇਸ਼ਨ ਹੈਗੀ ਆ, ਉਹਦੇ ਵਿੱਚ ਇਹ ਦੇਖਣ ਚ ਆਇਆ ਹੈਗਾ ਵੀ ਕਈ ਲੋਕ ਲਾਲਚ ਦੇ ਵਿੱਚ ਪੈ ਕੇ ਇਹ ਨਸ਼ੇ ਨੂੰ ਜਿਹੜਾ ਹੈਗਾ ਵੇਚ ਰਹੇ ਆ ਤੇ ਉਹ ਪੰਜਾਬ ਦੀ ਯੂਥ ਨੂੰ ਜਿਹੜਾ ਹੈਗਾ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸਭ ਤੋਂ ਪਹਿਲਾਂ ਆਪਾਂ ਨੂੰ ਲੋਕਾਂ ਨੂੰ ਅਵੇਅਰ ਹੋਣਾ ਪੈਣਾ ਵੀ ਉਹ ਜਿਹੜਾ ਹੈਗਾ ਇਸ ਨੂੰ ਨਸ਼ੇ ਤੋਂ ਜਿਹੜੀ ਹੈਗੀ ਹੈ ਤੌਬਾ ਕਰਨ ਤੇ ਆਪਣੇ ਤੇ ਜਿਹੜੇ ਹੈਗੇ ਆ ਲੋਕਾਂ ਦੇ ਦੂਜਿਆਂ ਦੇ ਘਰ ਹੈਗੇ ਆ ਉਹ ਨਾ ਖਰਾਬ ਕਰਨ।